ਉੱਠ ਖੜ ਹੁਣ, ਦੁੱਧ ਤਾਂ ਦੇ ਹਟੀ, ਹੁਣ ਬੈਠੀ ਰਹੇਂਗੀ? ਐਂ ਬੈਠੀ ਆ ਜਿਵੇਂ ਬਹੁਤ, ਮੈਂ ਕਹਿੰਦੀ ਆ, ਚੱਜ ਦੀ ਚੀਜ਼ ਜੰਮੀ ਹੁੰਦੀ ਆ। ਆ ਪੱਥਰ ਹੀ ਜੰਮ ਕੇ ਧਰਤਾ, ਨਾ ਕੋਈ ਤੇਰ੍ਹਵੇਂ ਦਾ ਚਾਅ, ਨਾ ਕੋਈ ਲੋਹੜੀ ਦਾ ਚਾਅ। ਉੱਠ ਖੜ, ਇਹਨੂੰ ਪਾ ਦੇ।
ਅੱਜ ਕੱਲ ਕੁੜੀ ਮੁੰਡੇ 'ਚ ਕੋਈ ਫਰਕ ਹੀ ਨਹੀਂ ਹੈਗਾ। ਕਿਉਂ ਤੁਸੀਂ ਬਾਰ-ਬਾਰ ਇਹਨੂੰ ਪੱਥਰ ਕਹਿ ਕੇ ਮੇਰਾ ਮਨ ਦੁਖੀ ਕਰਦੇ ਹੋ? ਨਾਲੇ ਅੱਜ ਕੱਲ ਤਾਂ ਧੀਆਂ ਹੀ ਪੁੱਛਦੀਆਂ ਨੇ, ਪੁੱਤ ਤਾਂ ਪੁੱਛ ਕੇ ਰਾਜ਼ੀ ਨਹੀਂ ਹੈਗੇ। ਤੁਹਾਨੂੰ ਤਾਂ ਪੋਤੀ ਹੋਈ ਦਾ ਮਾਣ ਹੋਣਾ ਚਾਹੀਦਾ।
ਸਵਾਹ ਮਾਣ, ਮੇਰਾ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਜੇ ਚੰਗੀ ਚੀਜ਼ ਹੁੰਦੀ ਤਾਂ ਵਧਾਈਆਂ ਵਧਾਈਆਂ ਹੁੰਦੀ। ਹੁਣ ਮੈਂ ਕਿਹੜਾ ਮੂੰਹ ਲੈ ਕੇ ਬਾਹਰ ਨਿਕਲਾਂ? ਮੈਨੂੰ ਤਾਂ ਗਰਕਣ ਨੂੰ ਥਾਂ ਨਹੀਂ ਤੇ ਆਉਂਦਾ। 1100-1100 ਦੇ ਦੇਗ, ਕਿਤੇ ਕੁਛ ਕਿਤੇ ਕੁਛ, 50 ਸੁੱਖਣਾ ਸੁੱਖੀਆਂ ਹੋਈਆਂ ਸੀ ਮੈਂ। ਆ ਮਾਰਿਆ ਰੱਬ ਨੇ ਪੱਥਰ ਪੱਲੇ ਪਾਤਾ ਮੇਰੇ। ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ? ਹੀਰੇ ਵਰਗਾ ਮੈਂ ਤੈਨੂੰ ਪੁੱਤ ਵਿਆਹਿਆ, ਤੂੰ ਆਹ ਪੱਥਰ ਮੇਰੇ ਮੱਥੇ ਮਾਰਿਆ।
ਨਾ ਮੰਮੀ, ਪਹਿਲਾਂ ਤਾਂ ਪੱਥਰ ਪੱਥਰ ਕਹਿਣਾ ਬੰਦ ਕਰੋ। ਅੱਜ ਕੱਲ ਦੇ ਜ਼ਮਾਨੇ 'ਚ ਪੱਥਰ ਕੌਣ ਕਹਿੰਦਾ ਧੀਆਂ ਨੂੰ? ਤੁਸੀਂ ਆ ਪੁਰਾਣੇ ਜ਼ਮਾਨੇ ਦੀਆਂ ਘਸੀਆਂ ਪਿਟੀਆਂ ਗੱਲਾਂ ਲੈ ਕੇ ਬੈਠੇ ਹੋਏ ਹੋ। ਜੇ ਮੇਰੇ ਕੁੜੀ ਹੋ ਵੀ ਗਈ ਤੇ ਇਹ 'ਚ ਮੇਰਾ ਕੀ ਕਸੂਰ ਹੈ ਮੰਮੀ?
ਹੁਣ ਜੋ ਹੋ ਗਿਆ ਸੋ ਹੋ ਗਿਆ, ਚਾਹੇ ਤੇਰੇ ਕਰਮਾਂ ਦਾ ਚਾਹੇ ਸਾਡੇ ਕਰਮਾਂ ਦਾ। ਉੱਠ ਕੇ ਇਹਨੂੰ ਪਾ ਦੇ, ਝਾੜੂ ਪੋਚਾ ਲਾ ਉੱਠ ਕੇ। ਚੱਲ ਚੱਕ, ਮੈਂ ਫੜਾਉਣੀ ਆ ਤੈਨੂੰ ਬਾਲਟੀ ਪੋਚਾ। ਆ ਫੜ, ਮੇਰੇ ਤੋਂ ਨਹੀਂ ਬੁਢਾਪੇ 'ਚ ਹੁੰਦਾ ਕੁਛ। ਇਹਨੂੰ ਪਾ ਦੇ ਹੁਣ, ਲਈ ਬੈਠੀ ਆ ਸਰੱਬੇ ਨੂੰ।
ਮੈਂ ਤੇ ਮੰਮੀ ਤੁਹਾਡੀ ਸੋਚ ਤੇ ਹੈਰਾਨ ਆ। ਤੁਸੀਂ ਇੱਕ ਔਰਤ ਹੋ ਕੇ ਔਰਤ ਦਾ ਦਰਦ ਨਹੀਂ ਸਮਝ ਸਕਦੇ।
ਹੁਣ ਸੌਂ ਗਈ ਨਾ ਇਹ, ਪਾ ਦੇ ਇਹਨੂੰ। ਤੂੰ ਸੁੱਤੀ ਪਈ ਕੀ ਚੱਕੀ ਰੱਖਣੀ ਆ?
ਪਤਾ ਨਹੀਂ ਕਿਉਂ ਔਰਤ ਹੀ ਔਰਤ ਦੇ ਕਿਉਂ ਦੁਸ਼ਮਣ ਬਣੀ ਹੋਈ ਆ। ਪਹਿਲਾਂ ਹੀ ਮੇਰੇ ਵੱਡੇ ਆਪਰੇਸ਼ਨ ਨਾਲ ਕੁੜੀ ਹੋਈ ਆ, ਡਾਕਟਰ ਨੇ ਮੈਨੂੰ 3 ਮਹੀਨੇ ਬੈੱਡ ਰੈਸਟ ਦੱਸਿਆ, ਸਵਾ ਮਹੀਨੇ ਤਾਂ ਡਾਕਟਰ ਨੇ ਕਿਹਾ ਪੈਰ ਨਹੀਂ ਨੀਚੇ ਲਾਉਣਾ। ਹੁਣ ਮੰਮੀ ਮੈਨੂੰ ਮਿਹਣੇ ਮਾਰਨ ਦਾ ਸਮਾਂ ਨਹੀਂ, ਮੈਨੂੰ ਸੰਭਾਲਣ ਦਾ ਸਮਾਂ।
ਤੇਰੇ ਮੂਹਰੇ ਜੋੜੇ ਹੱਥ, ਜਾਂ ਤਾਂ ਆਪਦੀ ਮਾਂ ਨੂੰ ਸੱਦ ਲਾ ਜਾਂ ਤੂੰ ਉੱਥੇ ਚਲੀ ਜਾ, ਮੇਰੇ ਤੋਂ ਤਾਂ ਨਹੀਂ ਤੈਨੂੰ ਸਾਂਭ ਹੋਣਾ।
ਜਦੋਂ ਮੇਰੇ ਮੰਮੀ ਲੈਣ ਆਏ ਸੀਗੇ, ਉਦੋਂ ਤਾਂ ਮੈਨੂੰ ਤੁਸੀਂ ਭੇਜਿਆ ਨਹੀਂ। ਉਦੋਂ ਤੁਸੀਂ ਕਿਹਾ ਸੀ ਸਾਡੇ ਘਰ ਦੀਆਂ ਨੂੰਹਾਂ ਜਨੇਪੇ ਲਈ ਪੇਕੇ ਨਹੀਂ ਜਾਂਦੀਆਂ। ਨਾਲੇ ਮੰਮੀ, ਤੁਹਾਡੇ ਧੀ ਦੇ ਵੀ ਤਾਂ ਵੱਡੇ ਆਪਰੇਸ਼ਨ ਨਾਲ ਕੁੜੀ ਹੋਈ ਆ। ਜੇ ਉਹਦੇ ਨਾਲ ਉਹਦੀ ਸੱਸ ਏਦਾਂ ਕਰੇ, ਤੁਹਾਡੇ ਤੇ ਤੁਹਾਡੀ ਧੀ ਦੇ ਦਿਲ ਤੇ ਕੀ ਬੀਤੇਗੀ?
ਮੰਮੀ, ਮੈਨੂੰ ਤਾਂ ਨਾ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਰੱਬ ਨੇ ਮੈਨੂੰ ਧੀ ਦੇਤੀ, ਇਹਦੇ 'ਚ ਮੇਰਾ ਤੇ ਮੇਰੀ ਧੀ ਦਾ ਕੀ ਕਸੂਰ ਆ? ਮੇਰੀ ਸੱਸ ਕਹਿੰਦੀ ਆ, ਜੇ ਤੇਰੇ ਚੰਗੀ ਚੀਜ਼ ਹੁੰਦੀ ਤਾਂ ਮੈਂ ਤੈਨੂੰ ਸਾਂਭਦੀ, ਹੁਣ ਨਹੀਂ ਮੈਂ ਤੈਨੂੰ ਸਾਂਭਣਾ। ਡਾਕਟਰ ਨੇ ਮੈਨੂੰ ਪੂਰੀ ਬੈੱਡ ਰੈਸਟ ਦੱਸੀ ਆ ਵੀ ਵੱਡਾ ਆਪਰੇਸ਼ਨ ਹੋਇਆ, ਸਵਾ ਮਹੀਨਾ ਤਾਂ ਬੈੱਡ ਤੋਂ ਪੈਰ ਨਹੀਂ ਥੱਲੇ ਲਾਉਣਾ, ਉਸ ਤੋਂ ਬਾਅਦ ਵੀ 4-6 ਮਹੀਨੇ ਬਚਾ ਹੀ ਰੱਖਣਾ ਆ। ਤੇ ਮੇਰੀ ਸੱਸ ਕਹਿੰਦੀ ਆ, ਜੇ ਤੇਰੇ ਚੰਗੀ ਚੀਜ਼ ਹੋਈ ਹੁੰਦੀ ਤਾਂ ਮੈਂ ਤੈਨੂੰ ਸਾਂਭਦੀ, ਹੁਣ ਮੈਂ ਤੈਨੂੰ ਕਿਉਂ ਸਾਂਭਾਂ? ਤੇ ਉੱਤੋਂ ਘਰ ਵਾਲਾ ਵੀ ਮਾਂ ਦੇ ਮਗਰ ਲੱਗਿਆ, ਉਹਦੀ ਭਾਸ਼ਾ ਬੋਲਦਾ ਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਤੇਰੀ ਸੱਸ ਤਾਂ ਪੂਰੀ ਵੱਢਣ ਜੋਗੀ ਆ, ਉਹਨੂੰ ਕੋਈ ਪੁੱਛਣ ਵਾਲਾ ਹੋਵੇ, ਆਪ ਕਿਹੜਾ ਉਹ ਚੰਗੀ ਚੀਜ਼ ਆ।
ਆਪ ਵੀ ਤਾਂ ਇਹੋ ਜਿਹੀ ਚੀਜ਼ ਆ ਨਾ, ਜੇ ਇਹਨੂੰ ਦਰਕਾਰ ਦੀ ਆ ਵਿਚਾਰੀ ਨੂੰ, ਧੀ ਰਾਣੀ ਨੂੰ। ਕੰਨਿਆਂ ਨੂੰ ਲੋਕ ਪੂਜਦੇ ਨੇ, ਪਰ ਉਹ ਨਹੀਂ ਸੋਚਦੀ ਇਸ ਗੱਲ ਨੂੰ। ਨਾਲੇ ਪੁੱਤ, ਮੈਨੂੰ ਪਤਾ ਵੀ ਜਿਹੜਾ ਛਿਲੇ ਦਾ ਲੱਗਿਆ ਰੋਗ ਆ ਨਾ, ਸਾਰੀ ਜ਼ਿੰਦਗੀ ਨਹੀਂ ਠੀਕ ਆਉਂਦਾ ਮੁੜ ਕੇ। ਜੇ ਲੱਤਾਂ ਬਾਹਾਂ ਦੁਖਦੀਆਂ, ਸਾਰੀ ਜ਼ਿੰਦਗੀ ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ, ਉਹ ਨਹੀਂ ਠੀਕ ਆਉਂਦੀਆਂ। ਮੈਂ ਤੇਰੇ ਵਾਸਤੇ ਹਸਪੀਟਲ ਦੀ ਸੀਨੀਅਰ ਨਰਸ ਰੱਖ ਕੇ ਦਿੱਤੀ ਆ, ਉਹ ਤੇਰੀ ਸਵਾ ਮਹੀਨਾ ਪੂਰੀ ਦੇਖ ਰੇਖ ਕਰੂਗੀ, ਬੱਚੇ ਦੀ ਵੀ ਦੇਖ ਰੇਖ ਕਰੂਗੀ, ਤੈਨੂੰ ਪੈਰ ਨਹੀਂ ਭੁੰਜੇ ਲਾਉਣ ਦਿੰਦੀ ਉਹ।
ਤੁਸੀਂ ਫਿਕਰ ਨਾ ਕਰੋ, ਤੁਸੀਂ ਕੋਈ ਟੈਨਸ਼ਨ ਨਾ ਲਓ। ਮੈਂ ਤਾਂ ਤੁਹਾਡੀ ਧੀ ਨੂੰ ਫੁੱਲਾਂ ਵਾਂਗੂ ਰੱਖੂੰਗੀ। ਤੁਸੀਂ ਆਪਣੀ ਧੀ ਤੇ ਆਪਣੀ ਦੋਹਤੀ ਵੱਲੋਂ ਬੇਫਿਕਰ ਹੋ ਜਾਓ।
ਮੰਮੀ, ਸਦਕੇ ਜਾਵਾਂ ਤੇਰੀ ਸੋਚ ਦੇ। ਸਿਆਣੇ ਐਵੇਂ ਤਾਂ ਨਹੀਂ ਕਹਿੰਦੇ, ਜੋ ਆਰਾਮ ਧੀ ਆਪਣੀ ਮਾਂ ਦੇ ਸਿਰ ਤੇ ਕਰ ਸਕਦੀ ਆ, ਉਹ ਸਹੁਰੇ ਘਰ ਚੈਨ ਕਿੱਥੇ?
ਆਪਾਂ ਨਾ ਆਹ ਔਖਾ ਟਾਈਮ ਲੰਘਾ ਲਈਏ, ਫੇਰ ਸੂਤ ਕਰੂ ਮੈਂ ਤੇਰੀ ਸੱਸ ਨੂੰ ਤੇ ਤੇਰੇ ਪ੍ਰਾਹੁਣੇ ਨੂੰ। ਮੈਂ ਤਾਂ ਜਿੰਨਾ ਮੁੰਡਾ ਹੋਏ ਤੋਂ ਕਰਨਾ ਸੀ ਨਾ ਚੰਗੀ ਚੀਜ਼ ਕਹਿੰਦੇ ਜਿਹਨੂੰ, ਮੈਂ ਤਾਂ ਉਦੋਂ ਵੀ ਦੁੱਗਣਾ ਹੁਣ ਧੀ ਹੋਈ ਤੇ ਕਰੂੰ।
ਆ ਤਾਂ ਭੈਣ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਜੇ ਤੁਹਾਡੇ ਵਾਂਗੂ ਸਾਰੇ ਧੀਆਂ ਦਾ ਸਵਾਗਤ ਕਰਨਾ ਤੇ ਬਹੁਤ ਵਧੀਆ ਗੱਲ ਆ। ਉਹ ਤਾਂ ਐਵੇਂ ਕਹਿ ਚੰਗੀ ਚੀਜ਼ ਚੰਗੀ ਚੀਜ਼ ਕਹਿ ਕੇ ਧੀ ਨੂੰ ਨਕਾਰਦੇ ਨੇ। ਅੱਜ ਕੱਲ ਤਾਂ ਧੀਆਂ ਹੀ ਮਾਪਿਆਂ ਦਾ ਫਿਕਰ ਕਰਦੀਆਂ ਨੇ, ਪੁੱਤ ਤਾਂ ਅੱਜ ਕੱਲ ਪੁੱਛਦੇ ਵੀ ਨਹੀਂ।
ਆਂਟੀ, ਮੇਰੀ ਮੰਮੀ ਵਰਗਾ ਚੰਗਾ ਕੌਣ ਬਣ ਜਾਊਗਾ? ਹੁਣ ਤੁਸੀਂ ਆਪੇ ਹੀ ਦੇਖ ਲਓ, ਇੱਧਰ ਦੋਹਤੀ ਹੋਈ ਆ ਤੇ ਉੱਧਰ ਪੋਤੀ। ਮੇਰੀ ਮਾਂ ਨਾ ਦੋਹਤੀ ਤੇ ਪੋਤੀ 'ਚ ਫਰਕ ਕਰੇ ਤੇ ਨਾ ਆਪਣੀ ਨੂੰਹ ਤੇ ਧੀ ਦੇ ਵਿੱਚ। ਤੇ ਨਾਲੇ ਜੇ ਹੁਣ ਮੇਰੀ ਸੱਸ ਨੇ ਨਹੀਂ ਮੈਨੂੰ ਸਾਂਭਿਆ, ਕੱਲ ਨੂੰ ਆਪਣੀ ਨੂੰਹ ਤੋਂ ਸੇਵਾ ਕਰਾ ਲੂ ਉਹ?
ਮੈਂ ਇਸ ਗੱਲੋਂ ਤਾਂ ਰੱਬ ਮੂਹਰੇ ਸੱਚੀ ਰਹੂੰਗੀ, ਨਾ ਮੈਂ ਨੂੰਹ ਤੇ ਧੀ 'ਚ ਫਰਕ ਕਰਾਂ, ਨਾ ਮੈਂ ਪੋਤੀ ਤੇ ਦੋਹਤੀ 'ਚ ਫਰਕ ਕਰਾਂ।
ਬੇਬੇ, ਹੁਣ ਪਛਤਾਉਣ ਤੇ ਰੋਣ ਦਾ ਵੇਲਾ ਨਹੀਂ ਹੈ, ਹੁਣ ਤਾਂ ਵੇਲਾ ਸੰਭਾਲਣ ਦਾ ਮੌਕਾ। ਜੇ ਤੂੰ ਅੱਜ ਆਪਦੀ ਨੂੰਹ ਨੂੰ ਸਾਂਭੇਗੀ ਨਾ, ਸੰਭਾਲ ਕਰੇਗੀ, ਤਾਂ ਹੀ ਤਾਂ ਇਹ ਬੁਢਾਪੇ 'ਚ ਤੇਰੀ ਸੇਵਾ ਕਰੂ। ਨਾਲੇ ਆਈਆਂ ਧੀਆਂ ਨੂੰ ਦਰਕਾਰੀ ਦਾ ਨਹੀਂ ਹੁੰਦਾ। ਹਾਂ, ਤੂੰ ਤਾਂ ਕਹਿੰਦੀ ਸੀ ਰੱਬ ਦੇ ਮੂਹਰੇ ਮੈਂ ਸੱਚੀ ਹੋਣਾ, ਮੈਂ ਨੂੰਹ ਤੇ ਧੀ, ਪੋਤੀ ਤੇ ਦੋਹਤੀ 'ਚ ਕੋਈ ਫਰਕ ਨਹੀਂ ਕਰਨਾ ਨਾ, ਹੁਣ ਫਿਰ ਤੈਨੂੰ ਕੀ ਹੋ ਗਿਆ?
ਸੱਚੀ ਪੁੱਤ, ਮੈਂ ਭੁੱਲ ਗਈ ਸੀ ਵੀ ਧੀਆਂ ਤਾਂ ਵਿਹੜੇ ਦੀ ਰੌਣਕ ਹੁੰਦੀਆਂ ਨੇ। ਜਦੋਂ ਆਪਣੀ ਗੁੱਡੀ ਹੋਈ ਸੀ, ਮੇਰੀ ਸੱਸ ਨੇ ਵੀ ਮੇਰਾ ਇਹੀ ਹਾਲ ਕੀਤਾ ਸੀ, ਮੈਂ ਇਹ ਸਭ ਕੁਝ ਭੁੱਲ ਗਈ ਸੀ। ਇਹਦੇ ਕੱਲੇ ਕੱਲੇ ਬੋਲਾਂ ਨੇ ਮੈਨੂੰ ਝੰਜੋੜ ਕੇ ਰੱਖਤਾ। ਪਤਾ ਹੁਣ ਤੂੰ ਖੜਾ ਇੱਥੇ ਕੀ ਦੇਖਦਾ? ਲੱਡੂ ਲੈ ਕੇ ਆ, ਸਾਰੇ ਆਸ ਗੁਆਂਢ ਪਤਾ ਲੱਗੇ ਵੀ ਧੰਨਕੁਰ ਦੇ ਪੋਤੀ ਹੋਈ ਆ। ਚੱਲ ਪੁੱਤ, ਤੂੰ ਹੁਣ ਬੈਠ ਕੇ ਆਰਾਮ ਕਰ, ਕੰਮ ਸਾਰਾ ਘਰ ਦਾ ਮੈਂ ਆਪੇ ਕਰੂੰਗੀ।
ਚੱਲ ਸ਼ੁਕਰ ਹੈ ਰੱਬਾ, ਉਹ ਮੇਰੀ ਬੇਬੇ ਨੂੰ ਵੀ ਟਾਈਮ ਸਿਰ ਹੀ ਸਮਝ ਆ ਹੀ ਗਈ ਤੇ ਨਾਲੇ ਨਾ ਇਹਨੇ ਬੁਢਾਪਾ ਵੀ ਆਪਦਾ ਸਵਾਰ ਹੀ ਲਿਆ।
ਧੀ ਆਈ ਦਾ ਸਤਿਕਾਰ ਕਰੋ। ਨਾਲੇ ਪਾਲੀ ਰੇਤ ਵਾਲੀ ਦਾ ਗਾਣਾ ਨਾ ਬੜਾ ਦਿਲ ਨੂੰ ਛੂੰਹਦਾ ਤੇ ਕਹਿੰਦੇ ਆ, ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ, ਪਰ ਇਹ ਦੁੱਖੜੇ ਹੰਢਾਉਣ ਜੋਗੀਆਂ, ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ।
ਦੇਖਿਆ ਨੂੰਹ ਤੇ ਧੀ ਵਿਚਲਾ ਫਰਕ ਤੇ ਮਾਂ ਦਾ ਦੋਹਰਾ ਰੂਪ। ਜਦੋਂ ਤਾਂ ਧੀ ਜਵਾਕ ਜੰਮੇ, ਫਿਰ ਤਾਂ ਕਹਿਣਗੀਆਂ ਜਵਾਕ ਜੰਮਣੇ ਔਖੇ ਹੀ ਬਹੁਤ ਨੇ, ਇੱਕ ਔਰਤ ਦਾ ਦੂਜਾ ਜਨਮ ਹੁੰਦਾ। ਤੇ ਉਹੀ ਗੱਲ ਜਦੋਂ ਨੂੰਹ ਤੇ ਆਈ ਆ ਤਾਂ ਫਿਰ ਦੇਖ ਲਓ ਉਹਦਾ ਰੂਪ ਜਮਾਂ ਹੀ ਚੇਂਜ ਹੋ ਗਈ ਨਾ। ਧੀਆਂ ਵਾਰੀ ਆਪਣਾ ਮਾਪਦੰਡ ਕੁਝ ਹੋਰ ਹੈ, ਨੂੰਹਾਂ ਵਾਰੀ ਕੁਝ ਹੋਰ ਆ। ਨੂੰਹਾਂ ਵਾਰੀ ਤਾਂ ਕਹਿਣਗੀਆਂ ਵੀ ਨੂੰਹ ਦੂਜੇ ਦਿਨ ਹੀ ਉੱਠ ਕੇ ਕੰਮ ਕਰਨ ਲੱਗ ਜਵੇ, ਤੇ ਉਲਟਾ ਆਪਦੀਆਂ ਵੀ ਉਦਾਹਰਨਾਂ ਦੇਣਗੀਆਂ ਵੀ ਜਦੋਂ ਸਾਡੇ ਏਦਾਂ ਹੋਇਆ ਸੀ ਤਾਂ ਅਸੀਂ ਤਾਂ ਦੂਜੇ ਦਿਨ ਹੀ ਉੱਠ ਕੇ ਕੰਮ ਕਰਨ ਲੱਗ ਗਏ ਸੀ। ਕਿਉਂਕਿ ਸੱਸਾਂ ਨੂੰ ਇੰਜ ਲੱਗਦਾ ਵੀ ਨੂੰਹਾਂ ਨੂੰ ਤਾਂ ਜਮਾਂ ਦਰਦ ਹੀ ਨਹੀਂ ਹੁੰਦੀ, ਉਹਨਾਂ ਨੂੰ ਤਾਂ ਆਰਾਮ ਦੀ ਲੋੜ ਹੀ ਨਹੀਂ ਹੈਗੀ। ਪਰ ਇਹੀ ਜੇ ਧੀਆਂ ਬਾਰੇ ਸੋਚਣ ਤਾਂ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਧੀਆਂ ਜਿਹੜੀਆਂ ਨੇ ਉਹ ਸਵਾ ਮਹੀਨਾ ਆਰਾਮ ਕਰਨ। ਆਖਰ ਨੂੰਹਾਂ ਤੇ ਧੀਆਂ ਵਾਸਤੇ ਇਹ ਦੋਹਰਾ ਮਾਪਦੰਡ ਕਿਉਂ? ਧੀ ਦਾ ਦਰਦ ਦਰਦ ਤੇ ਨੂੰਹ ਦਾ ਦਰਦ ਦਰਦ ਹੀ ਨਹੀਂ।